ਜਿਸ ਤਰੀਕੇ ਦੇ ਨਾਲ ਪਿਛਲੇ ਇੱਕ ਮਹੀਨੇ ਤੋਂ ਇਸ ਇਲਾਕੇ ਨੂੰ ਪੂਰੀ ਤਰੀਕੇ ਦੇ ਨਾਲ ਬਾੜ ਨੇ ਘੇਰ ਰੱਖਿਆ ਸੀ, ਸਭ ਤੋਂ ਪਹਿਲਾਂ ਕੈਂਪ ਅਸੀਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅ, ਅਗਸਤ ਦੀ ਕਿਹੜੀ ਤਰੀਕ, ਚੌਵੀ ਅਗਸਤ ਨੂੰ ਇੱਥੇ ਅ, ਜਿਹੜਾ ਇਹ ਕੈਂਪ ਲਾਇਆ ਡੇਰਾ ਪਠਾਣਾ, ਜਿਹੜਾ ਡੇਰਾ ਬਾਬਾ ਨਾਨਕ ਜ਼ਿਲ੍ਹੇ ਦੇ ਵਿੱਚ ਆਉਂਦਾ, ਔਰ ਇੱਥੋਂ ਲਗਾਤਾਰ ਸੇਵਾਵਾਂ ਉਹਨਾਂ ਘਰਾਂ ਤੱਕ ਪਹੁੰਚਾਈਆਂ ਗਈਆਂ ਜਿਨ੍ਹਾਂ ਦੇ ਘਰਾਂ ਦੇ ਵਿੱਚ ਅ, ਜਾਣ ਨੂੰ ਅ, ਖਾਣ ਨੂੰ ਖਾਣਾ ਨਹੀਂ ਸੀ, ਰਹਿਣ ਦੇ ਅ, ਸਮਾਨ ਨਹੀਂ ਸੀ, ਜਿਨ੍ਹਾਂ ਘਰਾਂ ਦੇ ਵਿੱਚ ਦਸ ਦਸ ਫੁੱਟ ਤੱਕ ਪਾਣੀ ਭਰ ਗਿਆ ਸੀ, ਔਰ ਉਹਨਾਂ ਲੋਕਾਂ ਤੱਕ ਇਹ ਸੇਵਾਵਾਂ ਜਿਹੜੀ ਮੁਹੱਈਆ ਕਰਾਈਆਂ ਗਈਆਂ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਮੁੱਚੀ ਟੀਮ ਇੱਥੇ ਲੱਗੀ ਹੈ, ਵੋਲੰਟੀਅਰਸ ਇੱਥੇ, ਸਟਾਫ ਇੱਥੇ, ਤਾਂ ਕਿ ਅਸੀਂ ਹਰ ਉਸ ਲੋਕਾਂ ਤੱਕ, ਹਰ ਉਸ ਪਰਿਵਾਰਾਂ ਤੱਕ ਉਹ ਸਮੱਗਰੀ ਪਹੁੰਚਾਈਏ ਜਿਹੜੀ ਉਹਨਾਂ ਨੂੰ ਰੋਜ਼ਮਰਰਾ ਦੀ ਜ਼ਰੂਰਤ ਹੈ। ਔਰ ਅ, ਇਹਦੇ ਨਾਲ ਨਾਲ ਜਿਸ ਤਰੀਕੇ ਦੇ ਨਾਲ ਅਸੀਂ ਅਜਨਾਲੇ ਵੀ ਇਹ ਕੈਂਪ ਲਾਇਆ, ਰ- ਅ, ਰ- ਰਾਮਦਾਸ ਰਮਦਾਸ ਵੀ ਲਗਾਇਆ। ਸੋ ਇਹ ਅ, ਜਿਹੜਾ ਸੰਗਤ ਵੱਲੋਂ ਦਿੱਤਾ ਗਿਆ ਸਮਾਨ ਸੀ ਤਾਂ ਕਿ ਲੋਕਾਂ ਤੱਕ ਪ੍ਰੋਪਰ ਤਰੀਕੇ ਦੇ ਨਾਲ ਪਹੁੰਚੇ, ਉਹਨੂੰ ਸਮੇਂ-ਸਮੇਂ ਸਿਰ ਅਸੀਂ ਨਾਲ ਨਾਲ ਮੋਨੀਟਰ ਕਰਦੇ ਰਹੇ। ਉਹਦੇ ਲਈ ਅ, ਕਈ ਵਾਰ ਅਸੀਂ ਇੱਥੇ ਚੱਕਰ ਵੀ ਲਗਾਏ। ਅ, ਸਾਡੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪੂਰੀਆਂ ਟੀਮਾਂ ਇੱਥੇ ਆਉਂਦੀਆਂ ਰਹੀਆਂ। ਅੱਜ ਜਿਹੜਾ ਅ, ਸਮਾਨ ਹੈ ਜਿਹੜਾ ਸਾਨੂੰ ਸੰਗਤਾਂ ਨੇ ਦਿੱਤਾ, ਜਿੱਥੇ ਅ, ਖਾਸ ਤੌਰ ਤੇ ਬਿਸਤਰ, ਅ, ਜਿਹਦੇ ਵਿੱਚ ਗੱਦੇ ਨੇ, ਕੰਬਲ ਨੇ, ਅ, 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 ਕੀ ਕਹਿੰਦੇ ਨੇ, ਅ, ਚਾਦਰਾਂ ਨੇ, ਮੱਛਰਦਾਨੀਆਂ ਨੇ, ਕੁੱਕਰ ਹੈ, ਡਿਨਰ ਸੈਟਸ ਹੈਗੇ ਆ, ਤਾਂ ਕਿ ਜਿਹੜੇ ਹੁਣ ਲੋਕ ਘਰਾਂ ਦੇ ਵਿੱਚ ਵਾਪਸ ਚਲੇ ਗਏ ਨੇ ਉਹਨਾਂ ਨੂੰ ਰਹਿਣ ਦੀ ਜਿਹੜੀ ਸੁਵਿਧਾ ਹੈ ਉਹ ਪ੍ਰਾਪਤ ਕੀਤੀ ਜਾਏ। ਸੋ ਇਹ ਸਾਰੀ ਸਮੱਗਰੀ ਜਿਹੜੀ ਸਾਨੂੰ ਦਿੱਤੀ ਗਈ ਸੀ, ਸੰਗਤਾਂ ਵੱਲੋਂ ਭੇਜੀ ਜਾਂਦੀ ਹੈ, ਅਸੀਂ ਉਹ ਅ, ਲੋਕਾਂ ਤੱਕ ਪਹੁੰਚਾਈ ਹੈ। ਔਰ ਅੱਜ ਤੁਸੀਂ ਦੇਖ ਸਕਦੇ ਹੋ ਬੜੀ ਵੱਡੀ ਮਾਤਰਾ ਦੇ ਵਿੱਚ ਇਹ ਜਿਹੜੇ ਉੱਥੋਂ ਪਿੱਛੇ ਟਰੱਕ ਅ, ਟਰੱਕਾਂ ਦੇ ਟਰੱਕ ਭੇਜੇ ਗਏ ਸੀ, ਅੱਜ ਉਹ ਸਾਰੇ ਸੰਗਤਾਂ ਨੂੰ ਵਿਤਰਨ ਕਰਨ ਵਾਸਤੇ ਆਏ ਆ। ਔਰ ਅਸੀਂ ਲੋਕਾਂ ਦਾ ਔਰ ਖਾਸ ਤੌਰ ਤੇ ਪਿੰਡ ਦੇ ਸਰਪੰਚਾਂ ਦਾ
ਹਰ ਉਹ ਚੀਜ਼ ਜਿਹੜੀ ਆ ਉਹ ਮੁਹੱਈਆ ਕਰਾਈਏ ਜਿਸ ਦੀ ਲੋੜ ਹੈ, ਕਿਉਂਕਿ ਔਖਾ ਵਕਤ ਸੀ। ਇਸ ਵੇਲੇ ਜੋ ਬਹੁਤ ਵੱਡੇ ਨੁਕਸਾਨ ਹੋਏ ਆ, ਘਰਾਂ ਦੇ ਵਿੱਚ ਵੀ ਜੋ ਘਰਾਂ ਦੀਆਂ ਅਵਸਥਾ ਹੈ ਉਹਨਾਂ ਦਾ ਵੀ ਨੁਕਸਾਨ ਹੋ ਗਿਆ, ਫਸਲਾਂ ਦਾ ਵੀ ਨੁਕਸਾਨ ਨੁਕਸਾਨ ਹੋ ਗਿਆ, ਪਸ਼ੂ ਡੰਗਰ ਦਾ ਵੀ ਨੁਕਸਾਨ ਹੋਇਆ। ਸੋ ਇਹ ਔਖਾ ਸਮਾਂ ਹੈ। ਇਸ ਔਖੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਰਿਲੀਫ ਪਹੁੰਚੇ ਔਰ ਵੱਧ ਤੋਂ ਵੱਧ ਰਿਲੀਫ ਮਿਲੇ, ਉਹ ਅਸੀਂ ਸਾਡੀ ਕੋਸ਼ਿਸ਼ ਹੈ। ਔਰ ਮੈਂ ਪਹਿਲੇ ਵੀ ਆਇਆ ਸੀ ਇੱਥੇ, ਅਸੀਂ ਕਹਿ ਕੇ ਗਏ ਸੀ ਕਿ ਅਸੀਂ ਡੀਜ਼ਲ ਔਰ ਬੀਜ ਜਿਹੜਾ ਉਸ ਦੀ ਵੀ ਵਿਵਸਥਾ ਕਰਾਂਗੇ। ਉਹਦੀ ਵੀ ਲਿਸਟ ਜਿਹੜੀ ਸਾਡੀ ਤਿਆਰ ਹੋ ਰਹੀ ਹੈ, ਅਸੀਂ ਉਸ ਦੀ ਵੀ ਵਿਵਸਥਾ ਜਿਹੜੀ ਹੈ ਉਹ ਸੰਗਤਾਂ ਨੂੰ ਵੀ ਅਸੀਂ ਅਪੀਲ ਕੀਤੀ ਹੈ ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਉਹ ਵੀ ਕਰਾਂ ਕਰਾਂਗੇ। ਸੋ ਸਾਡੀ ਜਿੰਨੇ ਵੀ ਅਫੈਕਟਡ ਵੀਰ ਭਰਾ, ਚਾਹੇ ਉਹ ਇਸ ਇਲਾਕੇ 'ਚ ਹੋਣ, ਚਾਹੇ ਅਜਨਾਲੇ 'ਚ ਹੋਣ, ਰਮਦਾਸ 'ਚ ਹੋਣ, ਅਸੀਂ ਸਾਰਿਆਂ ਦੀ ਵੱਧ ਤੋਂ ਵੱਧ ਰਿਲੀਫ ਦੀ ਜਿਹੜੀ ਆ ਉਹ ਮਦਦ ਕਰ ਰਹੇ ਹਾਂ।